ਅੰਮ੍ਰਿਤਸਰ ਜ਼ਿਲ੍ਹੇ ਦੇ ਅਜਨਾਲਾ ਹਲਕੇ 'ਚ ਅਸੀਂ ਮੌਜੂਦ ਆ। ਪਿੰਡ ਹੈ ਗੱਗੜ, ਜਿਹੜਾ ਪਾਕਿਸਤਾਨ ਬਾਰਡਰ ਦੇ ਨਾਲ ਪੈਂਦਾ ਹੈ। ਇੱਥੇ ਹੜ੍ਹਾਂ ਦੀ ਵੱਡੀ ਮਾਰ ਤੇ ਪਿੱਛੇ ਤੁਸੀਂ ਕਮਰਾ ਦੇਖ ਸਕਦੇ ਹੋ ਕਿ ਇਹਦੀਆਂ ਛੱਤਾਂ ਜੋ ਨੇ ਉਹ ਢਹਿ ਗਈਆਂ ਨੇ। ਘਰ ਦੇ ਅੰਦਰ ਜਿਹੜਾ ਸਮਾਨ ਪਿਆ ਸੀ ਉਹਦਾ ਵੀ ਵੱਡਾ ਨੁਕਸਾਨ ਹੋਇਆ ਹੈ। ਇਹ ਹਰਮਨ ਦਾ ਘਰ ਹੈ, ਆਪਣੇ ਮਾਤਾ ਤੇ ਆਪਣੇ ਭਰਾ ਦੇ ਨਾਲ ਉਹ ਰਹਿੰਦੀ ਹੈ ਤੇ ਪਿਤਾ ਜੀ ਇਹਨਾਂ ਦੇ ਤਕਰੀਬਨ 2.5 ਸਾਲ ਪਹਿਲਾਂ ਹੀ ਪੂਰੇ ਹੋ ਗਏ ਤੇ ਹੁਣ ਮਸਾਂ 20 ਸਾਲ ਦਾ ਭਰਾ ਜੋ ਹੈ ਘਰ ਪਾਲ ਰਿਹਾ ਸੀ ਤੇ ਹੁਣ ਪਤਾ ਨਹੀਂ ਕਿ ਘਰ ਬਣਨਾ ਕਿਵੇਂ ਹੈ। ਇਹ ਇੱਕ ਵੱਡੀ ਮੁਸੀਬਤ ਇਹਨਾਂ ਤੇ ਪਈ ਹੈ। ਹਰਮਨ, ਦੱਸੋ ਹਾਲਾਤ ਤੁਸੀਂ।
ਮੰਮੀ ਦੱਸੋ।
ਮੈਡਮ, ਮੈਨੂੰ ਕੋਈ ਸਮਝ ਨਹੀਂ ਲੱਗਣ ਦੀ ਵੀ ਕਿਵੇਂ ਬਣੂਗਾ, ਕਦੋਂ ਬਣੇਗਾ, ਕਦੋਂ ਅਸੀਂ ਇਹ ਘਰ ਦੇ ਵਿੱਚ ਫੇਰ ਵਸਣਾ ਸ਼ੁਰੂ ਹੋਵਾਂਗੇ। ਵਸਦੇ ਵਸਦੇ ਅਸੀਂ ਉੱਜੜ ਗਏ ਹਾਂ। ਹੁਣ ਸਾਡੀਆਂ ਸੱਤਾਂ ਤੀਕ ਪਾਣੀ ਪਹੁੰਚਿਆ ਵਾ। ਅਸੀਂ ਡਰਦੇ ਹਾਂ ਵੀ ਅਸੀਂ ਆਪ ਹੀ ਰੁੜ ਜਾਣਾ ਇਸ ਟਾਈਮ ਦੇ ਵਿੱਚ। ਮੈਂ ਰੋਂਦੀ ਹਾਂ, ਦੂਜੇ ਮੈਨੂੰ ਕਹਿੰਦੇ ਸੀ ਵੀ ਤੂੰ ਜਾਣ ਕੇ ਰੋਈ ਜਾਂਦੀ, ਕੁਛ ਨਹੀਂ ਹੁੰਦਾ। ਮੈਂ ਬੜੀ ਮੈਡਮ ਉਸ ਟਾਈਮ ਦੇ ਵਿੱਚ ਪਰੇਸ਼ਾਨੀ 'ਚ ਹਾਂ ਵੀ ਅੱਜ ਮੇਰਾ ਸਾਥੀ ਸਾਥ ਦਿੰਦਾ, ਮੇਰੇ ਕੋਲ ਹੁੰਦਾ, ਨਾਲੇ ਮੇਰੇ ਬੱਚਿਆਂ ਨੂੰ ਸੰਭਾਲਦਾ, ਨਾਲੇ ਮੈਨੂੰ ਸੰਭਾਲਦਾ। ਮੈਂ ਬੜੀ ਪਰੇਸ਼ਾਨੀ 'ਚ ਹਾਂ ਉਹ ਟਾਈਮ ਮੈਡਮ। ਹੁਣ ਮੈਨੂੰ ਇਹੋ ਹੀ ਆ ਵੀ ਮੇਰਾ ਘਰ ਕਦੋਂ ਬਣਨਾ ਵਾ, ਕਦੋਂ ਤਿਆਰ ਹੋਣਾ ਵਾ, ਕਦੋਂ ਮੈਂ ਫੇਰ ਆਪਣੇ ਬੱਚੇ ਲੈ ਕੇ ਬਹੂੰਗੀ। ਉੱਪਰੋਂ ਸਿਆਲ ਆਉਣ ਡਿਆ ਵਾ, ਮੈਂ ਸਿਆਲ ਦੇ ਵਿੱਚ ਕਿੱਥੇ ਵੜਨਾ ਆ? ਝੁੱਗੀ 'ਚ ਵੜੇ ਠੰਡ ਲੱਗੂਗੀ, ਬੱਚੇ ਬਿਮਾਰ ਪੈਣਗੇ ਤੇ ਮੈਂ ਕਿੱਦਾਂ ਟਾਈਮ ਕੱਢਣੇ ਆ? ਮੈਨੂੰ ਇਹੋ ਪਰੇਸ਼ਾਨੀ ਮੈਡਮ ਲੱਗੀ ਰਹਿੰਦੀ ਚੱਤੇ ਘੜੀਆਂ ਦੀ।
ਤੇ ਪਸ਼ੂ ਵੀ ਤੁਹਾਡਾ ਰੁੜ ਗਿਆ ਕੋਈ?
ਹਾਂਜੀ, ਟੁੱਕੀ ਗਾਈ ਮੇਰੀ, ਉਹ ਵੀ ਰੁੜ ਕੇ ਗਾਂ ਗਈ। ਮੈਂ ਬੜਾ ਆਪਣੇ ਵੱਲੋਂ ਬੰਨ੍ਹਦੇ ਸੀ ਨਿਆਣੇ ਤਾਂ ਠਾਂ ਨਹੀਂ ਬੱਜੀ ਰਹੀ ਤੇ ਗਾਈ।
ਕੋਈ ਖੇਤ ਨਹੀਂ ਤੁਹਾਡੇ ਕੋਲ?
ਨਾ, ਖੇਤ ਨਹੀਂ ਜੋ ਹੈਗਾ, ਕੁਛ ਵੀ ਨਹੀਂ ਹੈ ਸਾਡਾ, ਬਸ ਇਹੋ ਘਰ ਹੀ ਘਰ ਆ ਬਸ ਸਾਡੇ ਕੋਲ।
ਤੇ 20 ਸਾਲ ਦਾ ਬੇਟਾ ਤੁਹਾਡਾ ਦਿਹਾੜੀ ਕਰਦਾ?
ਹਾਂਜੀ, ਦਿਹਾੜੀ ਤੇ ਜਾਂਦਾ ਸਿਰਫ, ਕੋਈ ਕੰਮ ਨਹੀਂ ਉਹਦੇ ਕੋਲ, ਕੋਈ ਕੰਮ ਵੀ ਜਿਹੜਾ ਵੀ ਪੱਕੇ ਕੰਮ ਤੇ ਲੱਗਾ ਹੋਵੇ। ਇਦਾਂ ਦਿਹਾੜੀ ਮਿਲ ਗਈ ਕਰ ਲਈ, ਨਾ ਮਿਲੀ ਤੇ ਨਾ ਸਹੀ।
ਤਾਂ ਬਿਲਕੁਲ ਘਰ ਦੇ ਹਾਲਾਤ ਬੇਹੱਦ ਮਾੜੇ ਨੇ, ਆਰਥਿਕ ਤੌਰ ਤੇ ਬਹੁਤ ਕਮਜ਼ੋਰ ਹੈ ਤੇ ਉੱਤੋਂ ਦੇਖੋ ਹੜ੍ਹਾਂ ਦੇ ਪਾਣੀ ਕਾਰਨ ਕਿੰਨਾ ਵੱਡਾ ਨੁਕਸਾਨ ਇਹਨਾਂ ਦਾ ਹੋਇਆ। ਹਰਮਨ, ਅਗਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤੇ ਨੰਬਰ ਦੱਸ ਦਿਓ ਤੁਹਾਡੇ ਭਰਾ ਦਾ, ਭਰਾ ਦਾ ਨਾਮ ਵੀ ਦੱਸ ਦਿਓ।
ਕੁਲਦੀਪ।
ਕੁਲਦੀਪ, ਤੇ ਨੰਬਰ ਕੀ ਹੈ ਭਰਾ ਦਾ?
8725077224।
ਤਾਂ ਬਿਲਕੁਲ ਸਾਡੀ ਕੋਸ਼ਿਸ਼ ਇਹੀ ਹੈ ਕਿ ਹਾਲਾਂਕਿ ਹਜ਼ਾਰਾਂ ਪਿੰਡਾਂ ਦਾ ਨੁਕਸਾਨ ਹੋਇਆ, ਪਰ ਜਿੱਥੇ ਸਾਡਾ ਕੈਮਰਾ ਜਾ ਸਕੇ ਤੇ ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਨੇ ਜੋ ਇੱਥੋਂ ਤੱਕ ਸਾਨੂੰ ਲੈ ਕੇ ਆਈਆਂ ਨੇ ਕਿ ਕਿਹੜੇ ਘਰਾਂ ਦਾ ਨੁਕਸਾਨ ਹੋਇਆ। ਸਾਡੀ ਕੋਸ਼ਿਸ਼ ਇਹੀ ਕਿ ਇਹਨਾਂ ਪਿੰਡਾਂ ਦੇ ਹਾਲਾਤ, ਇਹਨਾਂ ਘਰਾਂ ਦੇ ਹਾਲਾਤ ਦਿਖਾਈਏ ਤਾਂ ਕਿ ਇਹਨਾਂ ਤੱਕ ਕੋਈ ਮਦਦ ਪਹੁੰਚ ਸਕੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera।
ਅੰਮ੍ਰਿਤਸਰ ਜ਼ਿਲ੍ਹੇ ਦੇ ਅਜਨਾਲਾ ਹਲਕੇ 'ਚ ਅਸੀਂ ਮੌਜੂਦ ਆ। ਪਿੰਡ ਹੈ ਗੱਗੜ, ਜਿਹੜਾ ਪਾਕਿਸਤਾਨ ਬਾਰਡਰ ਦੇ ਨਾਲ ਪੈਂਦਾ ਹੈ। ਇੱਥੇ ਹੜ੍ਹਾਂ ਦੀ ਵੱਡੀ ਮਾਰ ਤੇ ਪਿੱਛੇ ਤੁਸੀਂ ਕਮਰਾ ਦੇਖ ਸਕਦੇ ਹੋ ਕਿ ਇਹਦੀਆਂ ਛੱਤਾਂ ਜੋ ਨੇ ਉਹ ਢਹਿ ਗਈਆਂ ਨੇ। ਘਰ ਦੇ ਅੰਦਰ ਜਿਹੜਾ ਸਮਾਨ ਪਿਆ ਸੀ ਉਹਦਾ ਵੀ ਵੱਡਾ ਨੁਕਸਾਨ ਹੋਇਆ ਹੈ। ਇਹ ਹਰਮਨ ਦਾ ਘਰ ਹੈ, ਆਪਣੇ ਮਾਤਾ ਤੇ ਆਪਣੇ ਭਰਾ ਦੇ ਨਾਲ ਉਹ ਰਹਿੰਦੀ ਹੈ ਤੇ ਪਿਤਾ ਜੀ ਇਹਨਾਂ ਦੇ ਤਕਰੀਬਨ 2.5 ਸਾਲ ਪਹਿਲਾਂ ਹੀ ਪੂਰੇ ਹੋ ਗਏ ਤੇ ਹੁਣ ਮਸਾਂ 20 ਸਾਲ ਦਾ ਭਰਾ ਜੋ ਹੈ ਘਰ ਪਾਲ ਰਿਹਾ ਸੀ ਤੇ ਹੁਣ ਪਤਾ ਨਹੀਂ ਕਿ ਘਰ ਬਣਨਾ ਕਿਵੇਂ ਹੈ। ਇਹ ਇੱਕ ਵੱਡੀ ਮੁਸੀਬਤ ਇਹਨਾਂ ਤੇ ਪਈ ਹੈ। ਹਰਮਨ, ਦੱਸੋ ਹਾਲਾਤ ਤੁਸੀਂ।
ਮੰਮੀ ਦੱਸੋ।
ਮੈਡਮ, ਮੈਨੂੰ ਕੋਈ ਸਮਝ ਨਹੀਂ ਲੱਗਣ ਦੀ ਵੀ ਕਿਵੇਂ ਬਣੂਗਾ, ਕਦੋਂ ਬਣੇਗਾ, ਕਦੋਂ ਅਸੀਂ ਇਹ ਘਰ ਦੇ ਵਿੱਚ ਫੇਰ ਵਸਣਾ ਸ਼ੁਰੂ ਹੋਵਾਂਗੇ। ਵੱਸਦੇ ਵੱਸਦੇ ਅਸੀਂ ਉੱਜੜ ਗਏ ਹਾਂ। ਹੁਣ ਸਾਡੀਆਂ ਸੱਤਾਂ ਤੀਕ ਪਾਣੀ ਪਹੁੰਚਿਆ ਵਾ। ਅਸੀਂ ਡਰਦੇ ਹਾਂ ਵੀ ਅਸੀਂ ਆਪ ਹੀ ਰੁੜ ਜਾਣਾ ਇਸ ਟਾਈਮ ਦੇ ਵਿੱਚ। ਮੈਂ ਰੋਂਦੀ ਹਾਂ, ਦੂਜੇ ਮੈਨੂੰ ਕਹਿੰਦੇ ਸੀ ਵੀ ਤੂੰ ਜਾਣ ਕੇ ਰੋਈ ਜਾਂਦੀ, ਕੁਛ ਨਹੀਂ ਹੁੰਦਾ। ਮੈਂ ਬੜੀ ਮੈਡਮ ਉਸ ਟਾਈਮ ਦੇ ਵਿੱਚ ਪਰੇਸ਼ਾਨੀ 'ਚ ਹਾਂ ਵੀ ਅੱਜ ਮੇਰਾ ਸਾਥੀ ਸਾਥ ਦਿੰਦਾ, ਮੇਰੇ ਕੋਲ ਹੁੰਦਾ, ਨਾਲੇ ਮੇਰੇ ਬੱਚਿਆਂ ਨੂੰ ਸੰਭਾਲਦਾ, ਨਾਲੇ ਮੈਨੂੰ ਸੰਭਾਲਦਾ। ਮੈਂ ਬੜੀ ਪਰੇਸ਼ਾਨੀ 'ਚ ਹਾਂ ਉਹ ਟਾਈਮ ਮੈਡਮ। ਹੁਣ ਮੈਨੂੰ ਇਹੋ ਹੀ ਆ ਵੀ ਮੇਰਾ ਘਰ ਕਦੋਂ ਬਣਨਾ ਵਾ, ਕਦੋਂ ਤਿਆਰ ਹੋਣਾ ਵਾ, ਕਦੋਂ ਮੈਂ ਫੇਰ ਆਪਣੇ ਬੱਚੇ ਲੈ ਕੇ ਬਾਹੂੰਗੀ। ਉੱਪਰੋਂ ਸਿਆਲ ਆਉਣ ਡਿਆ ਵਾ, ਮੈਂ ਸਿਆਲ ਦੇ ਵਿੱਚ ਕਿੱਥੇ ਵੜਨਾ ਆ? ਝੁੱਗੀ 'ਚ ਵੜੇ ਠੰਡ ਲੱਗੂਗੀ, ਬੱਚੇ ਬਿਮਾਰ ਪੈਣਗੇ ਤੇ ਮੈਂ ਕਿੱਦਾਂ ਟਾਈਮ ਕੱਢਣੇ ਆ? ਮੈਨੂੰ ਇਹੋ ਪਰੇਸ਼ਾਨੀ ਮੈਡਮ ਲੱਗੀ ਰਹਿੰਦੀ ਚੱਤੇ ਘੜੀਆਂ ਦੀ।
ਤੇ ਪਸ਼ੂ ਵੀ ਤੁਹਾਡਾ ਰੁੜ ਗਿਆ ਕੋਈ?
ਹਾਂਜੀ, ਟੁੱਕੀ ਗਾਈ ਮੇਰੀ, ਉਹ ਵੀ ਰੁੜ ਕੇ ਗਾਂ ਗਈ। ਮੈਂ ਬੜਾ ਆਪਣੇ ਵੱਲੋਂ ਬੰਨ੍ਹਦੇ ਸੀ ਨਿਆਣੇ, ਤਾਂ ਠਾਂ ਨਹੀਂ ਵੱਜੀ ਰਹੀ ਤੇ ਗਾਈ।
ਤੇ ਕੋਈ ਕੋਈ ਖੇਤ ਨਹੀਂ ਤੁਹਾਡੇ ਕੋਲ?
ਨਾ, ਖੇਤ ਨਹੀਂ ਜੋ ਹੈਗਾ, ਕੁਛ ਵੀ ਨਹੀਂ ਹੈ ਸਾਡਾ, ਬਸ ਇਹੋ ਘਰ ਹੀ ਘਰ ਆ ਬਸ ਸਾਡੇ ਕੋਲ।
ਤੇ 20 ਸਾਲ ਦਾ ਬੇਟਾ ਤੁਹਾਡਾ ਦਿਹਾੜੀ ਕਰਦਾ?
ਹਾਂਜੀ, ਦਿਹਾੜੀ ਤੇ ਜਾਂਦਾ ਸਿਰਫ, ਕੋਈ ਕੰਮ ਨਹੀਂ ਉਹਦੇ ਕੋਲ, ਕੋਈ ਕੰਮ ਵੀ ਜਿਹੜਾ ਵੀ ਪੱਕੇ ਕੰਮ ਤੇ ਲੱਗਾ ਹੋਵੇ। ਇਦਾਂ ਦਿਹਾੜੀ ਮਿਲ ਗਈ ਕਰ ਲਈ, ਨਾ ਮਿਲੀ ਤੇ ਨਾ ਸਹੀ।
ਤਾਂ ਬਿਲਕੁਲ ਘਰ ਦੇ ਹਾਲਾਤ ਬੇਹੱਦ ਮਾੜੇ ਨੇ, ਆਰਥਿਕ ਤੌਰ ਤੇ ਬਹੁਤ ਕਮਜ਼ੋਰ ਹੈ ਤੇ ਉੱਤੋਂ ਦੇਖੋ ਹੜ੍ਹਾਂ ਦੇ ਪਾਣੀ ਕਾਰਨ ਕਿੰਨਾ ਵੱਡਾ ਨੁਕਸਾਨ ਇਹਨਾਂ ਦਾ ਹੋਇਆ। ਹਰਮਨ, ਅਗਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤੇ ਨੰਬਰ ਦੱਸ ਦਿਓ ਤੁਹਾਡੇ ਭਰਾ ਦਾ, ਭਰਾ ਦਾ ਨਾਮ ਵੀ ਦੱਸ ਦਿਓ।
ਕੁਲਦੀਪ।
ਕੁਲਦੀਪ, ਤੇ ਨੰਬਰ ਕੀ ਹੈ ਭਰਾ ਦਾ?
8725073224।
ਤਾਂ ਬਿਲਕੁਲ ਸਾਡੀ ਕੋਸ਼ਿਸ਼ ਇਹੀ ਹੈ ਕਿ ਹਾਲਾਂਕਿ ਹਜ਼ਾਰਾਂ ਪਿੰਡਾਂ ਦਾ ਨੁਕਸਾਨ ਹੋਇਆ, ਪਰ ਜਿੱਥੇ ਸਾਡਾ ਕੈਮਰਾ ਜਾ ਸਕੇ ਤੇ ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਨੇ ਜੋ ਇੱਥੋਂ ਤੱਕ ਸਾਨੂੰ ਲੈ ਕੇ ਆਈਆਂ ਨੇ ਕਿ ਕਿਹੜੇ ਘਰਾਂ ਦਾ ਨੁਕਸਾਨ ਹੋਇਆ। ਸਾਡੀ ਕੋਸ਼ਿਸ਼ ਇਹੀ ਕਿ ਇਹਨਾਂ ਪਿੰਡਾਂ ਦੇ ਹਾਲਾਤ, ਇਹਨਾਂ ਘਰਾਂ ਦੇ ਹਾਲਾਤ ਦਿਖਾਈਏ ਤਾਂ ਕਿ ਇਹਨਾਂ ਤੱਕ ਕੋਈ ਮਦਦ ਪਹੁੰਚ ਸਕੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera।
ਅੰਮ੍ਰਿਤਸਰ ਜ਼ਿਲ੍ਹੇ ਦੇ ਅਜਨਾਲਾ ਹਲਕੇ 'ਚ ਅਸੀਂ ਮੌਜੂਦ ਆ। ਪਿੰਡ ਹੈ ਗੱਗੜ, ਜਿਹੜਾ ਪਾਕਿਸਤਾਨ ਬਾਰਡਰ ਦੇ ਨਾਲ ਪੈਂਦਾ ਹੈ। ਇੱਥੇ ਹੜ੍ਹਾਂ ਦੀ ਵੱਡੀ ਮਾਰ ਤੇ ਪਿੱਛੇ ਤੁਸੀਂ ਕਮਰਾ ਦੇਖ ਸਕਦੇ ਹੋ ਕਿ ਇਹਦੀਆਂ ਛੱਤਾਂ ਜੋ ਨੇ ਉਹ ਢਹਿ ਗਈਆਂ ਨੇ। ਘਰ ਦੇ ਅੰਦਰ ਜਿਹੜਾ ਸਮਾਨ ਪਿਆ ਸੀ ਉਹਦਾ ਵੀ ਵੱਡਾ ਨੁਕਸਾਨ ਹੋਇਆ ਹੈ। ਇਹ ਹਰਮਨ ਦਾ ਘਰ ਹੈ, ਆਪਣੇ ਮਾਤਾ ਤੇ ਆਪਣੇ ਭਰਾ ਦੇ ਨਾਲ ਉਹ ਰਹਿੰਦੀ ਹੈ ਤੇ ਪਿਤਾ ਜੀ ਇਹਨਾਂ ਦੇ ਤਕਰੀਬਨ 2.5 ਸਾਲ ਪਹਿਲਾਂ ਹੀ ਪੂਰੇ ਹੋ ਗਏ ਤੇ ਹੁਣ ਮਸਾਂ 20 ਸਾਲ ਦਾ ਭਰਾ ਜੋ ਹੈ ਘਰ ਪਾਲ ਰਿਹਾ ਸੀ ਤੇ ਹੁਣ ਪਤਾ ਨਹੀਂ ਕਿ ਘਰ ਬਣਨਾ ਕਿਵੇਂ ਹੈ। ਇਹ ਇੱਕ ਵੱਡੀ ਮੁਸੀਬਤ ਇਹਨਾਂ ਤੇ ਪਈ ਹੈ। ਹਰਮਨ, ਦੱਸੋ ਹਾਲਾਤ ਤੁਸੀਂ।
ਮੰਮੀ ਦੱਸੋ।
ਮੈਡਮ, ਮੈਨੂੰ ਕੋਈ ਸਮਝ ਨਹੀਂ ਲੱਗਣ ਦੀ ਵੀ ਕਿਵੇਂ ਬਣੂਗਾ, ਕਦੋਂ ਬਣੇਗਾ, ਕਦੋਂ ਅਸੀਂ ਇਹ ਘਰ ਦੇ ਵਿੱਚ ਫੇਰ ਵਸਣਾ ਸ਼ੁਰੂ ਹੋਵਾਂਗੇ। ਵੱਸਦੇ ਵੱਸਦੇ ਅਸੀਂ ਉੱਜੜ ਗਏ ਹਾਂ। ਹੁਣ ਸਾਡੀਆਂ ਸੱਤਾਂ ਤੀਕ ਪਾਣੀ ਪਹੁੰਚਿਆ ਵਾ। ਅਸੀਂ ਡਰਦੇ ਹਾਂ ਵੀ ਅਸੀਂ ਆਪ ਹੀ ਰੁੜ ਜਾਣਾ ਇਸ ਟਾਈਮ ਦੇ ਵਿੱਚ। ਮੈਂ ਰੋਂਦੀ ਹਾਂ, ਦੂਜੇ ਮੈਨੂੰ ਕਹਿੰਦੇ ਸੀ ਵੀ ਤੂੰ ਜਾਣ ਕੇ ਰੋਈ ਜਾਂਦੀ, ਕੁਛ ਨਹੀਂ ਹੁੰਦਾ। ਮੈਂ ਬੜੀ ਮੈਡਮ ਉਸ ਟਾਈਮ ਦੇ ਵਿੱਚ ਪਰੇਸ਼ਾਨੀ 'ਚ ਹਾਂ ਵੀ ਅੱਜ ਮੇਰਾ ਸਾਥੀ ਸਾਥ ਦਿੰਦਾ, ਮੇਰੇ ਕੋਲ ਹੁੰਦਾ, ਨਾਲੇ ਮੇਰੇ ਬੱਚਿਆਂ ਨੂੰ ਸੰਭਾਲਦਾ, ਨਾਲੇ ਮੈਨੂੰ ਸੰਭਾਲਦਾ। ਮੈਂ ਬੜੀ ਪਰੇਸ਼ਾਨੀ 'ਚ ਹਾਂ ਉਹ ਟਾਈਮ ਮੈਡਮ। ਹੁਣ ਮੈਨੂੰ ਇਹੋ ਹੀ ਆ ਵੀ ਮੇਰਾ ਘਰ ਕਦੋਂ ਬਣਨਾ ਵਾ, ਕਦੋਂ ਤਿਆਰ ਹੋਣਾ ਵਾ, ਕਦੋਂ ਮੈਂ ਫੇਰ ਆਪਣੇ ਬੱਚੇ ਲੈ ਕੇ ਬਹੂੰਗੀ। ਉੱਪਰੋਂ ਸਿਆਲ ਆਉਣ ਡਿਆ ਵਾ, ਮੈਂ ਸਿਆਲ ਦੇ ਵਿੱਚ ਕਿੱਥੇ ਵੜਨਾ ਆ? ਝੁੱਗੀ 'ਚ ਵੜੇ ਠੰਡ ਲੱਗੂਗੀ, ਬੱਚੇ ਬਿਮਾਰ ਪੈਣਗੇ ਤੇ ਮੈਂ ਕਿੱਦਾਂ ਟਾਈਮ ਕੱਢਣੇ ਆ? ਮੈਨੂੰ ਇਹੋ ਪਰੇਸ਼ਾਨੀ ਮੈਡਮ ਲੱਗੀ ਰਹਿੰਦੀ ਚੱਤੇ ਘੜੀਆਂ ਦੀ।
ਤੇ ਪਸ਼ੂ ਵੀ ਤੁਹਾਡਾ ਰੁੜ ਗਿਆ ਕੋਈ?
ਹਾਂਜੀ, ਟੁੱਕੀ ਗਾਈ ਮੇਰੀ, ਉਹ ਵੀ ਰੁੜ ਕੇ ਗਾਂ ਗਈ। ਮੈਂ ਬੜਾ ਆਪਣੇ ਵੱਲੋਂ ਬੰਨ੍ਹਦੇ ਸੀ ਨਿਆਣੇ, ਤਾਂ ਠਾਂ ਨਹੀਂ ਵੱਜੀ ਰਹੀ ਤੇ ਗਾਈ।
ਤੇ ਕੋਈ ਕੋਈ ਖੇਤ ਨਹੀਂ ਤੁਹਾਡੇ ਕੋਲ?
ਨਾ, ਖੇਤ ਨਹੀਂ ਜੋ ਹੈਗਾ, ਕੁਛ ਵੀ ਨਹੀਂ ਹੈ ਸਾਡਾ, ਬਸ ਇਹੋ ਘਰ ਹੀ ਘਰ ਆ ਬਸ ਸਾਡੇ ਕੋਲ।
ਤੇ 20 ਸਾਲ ਦਾ ਬੇਟਾ ਤੁਹਾਡਾ ਦਿਹਾੜੀ ਕਰਦਾ?
ਹਾਂਜੀ, ਦਿਹਾੜੀ ਤੇ ਜਾਂਦਾ ਸਿਰਫ, ਕੋਈ ਕੰਮ ਨਹੀਂ ਉਹਦੇ ਕੋਲ, ਕੋਈ ਕੰਮ ਵੀ ਜਿਹੜਾ ਵੀ ਪੱਕੇ ਕੰਮ ਤੇ ਲੱਗਾ ਹੋਵੇ। ਇਦਾਂ ਦਿਹਾੜੀ ਮਿਲ ਗਈ ਕਰ ਲਈ, ਨਾ ਮਿਲੀ ਤੇ ਨਾ ਸਹੀ।
ਤਾਂ ਬਿਲਕੁਲ ਘਰ ਦੇ ਹਾਲਾਤ ਬੇਹੱਦ ਮਾੜੇ ਨੇ, ਆਰਥਿਕ ਤੌਰ ਤੇ ਬਹੁਤ ਕਮਜ਼ੋਰ ਹੈ ਤੇ ਉੱਤੋਂ ਦੇਖੋ ਹੜ੍ਹਾਂ ਦੇ ਪਾਣੀ ਕਾਰਨ ਕਿੰਨਾ ਵੱਡਾ ਨੁਕਸਾਨ ਇਹਨਾਂ ਦਾ ਹੋਇਆ। ਹਰਮਨ, ਅਗਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤੇ ਨੰਬਰ ਦੱਸ ਦਿਓ ਤੁਹਾਡੇ ਭਰਾ ਦਾ, ਭਰਾ ਦਾ ਨਾਮ ਵੀ ਦੱਸ ਦਿਓ।
ਕੁਲਦੀਪ।
ਕੁਲਦੀਪ, ਤੇ ਨੰਬਰ ਕੀ ਹੈ ਭਰਾ ਦਾ?
8725073224।
ਤਾਂ ਬਿਲਕੁਲ ਸਾਡੀ ਕੋਸ਼ਿਸ਼ ਇਹੀ ਹੈ ਕਿ ਹਾਲਾਂਕਿ ਹਜ਼ਾਰਾਂ ਪਿੰਡਾਂ ਦਾ ਨੁਕਸਾਨ ਹੋਇਆ, ਪਰ ਜਿੱਥੇ ਸਾਡਾ ਕੈਮਰਾ ਜਾ ਸਕੇ ਤੇ ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਨੇ ਜੋ ਇੱਥੋਂ ਤੱਕ ਸਾਨੂੰ ਲੈ ਕੇ ਆਈਆਂ ਨੇ ਕਿ ਕਿਹੜੇ ਘਰਾਂ ਦਾ ਨੁਕਸਾਨ ਹੋਇਆ। ਸਾਡੀ ਕੋਸ਼ਿਸ਼ ਇਹੀ ਕਿ ਇਹਨਾਂ ਪਿੰਡਾਂ ਦੇ ਹਾਲਾਤ, ਇਹਨਾਂ ਘਰਾਂ ਦੇ ਹਾਲਾਤ ਦਿਖਾਈਏ ਤਾਂ ਕਿ ਇਹਨਾਂ ਤੱਕ ਕੋਈ ਮਦਦ ਪਹੁੰਚ ਸਕੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera।